ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੱਚੇ ਪਾਤਸ਼ਾਹ ਦੀ ਜੈ। ਦਇਆ ਬਖਸ਼ੋ, ਬੁੱਧੀਹੀਨਾਂ ਤੇ ਤਰਸ ਕਰੀਏ। ਦਇਆ ਬਖਸ਼ੋ। 30 ਕੱਤਕ 2015 ਬਿਕਰਮੀ, ਗੁਰਦੁਆਰਾ ਬੰਦਾ ਬਹਾਦਰ, ਗੋਦਾਵਰੀ ਘਾਟ, ਨਾਂਦੇੜ। ਸ਼ਬਦ ਹਰ ਸ਼ਬਦ ਕਰਤਾਰ, ਸ਼ਬਦ ਸ਼ਬਦ ਸਮਾਈਆ। ਸ਼ਬਦ ਖੇਲ ਅਗੰਮ ਅਪਾਰ, ਅਗੰਮੜੇ ਧਾਮ ਸੁਹਾਈਆ। ਸ਼ਬਦ ਰੂਪ ਰੇਖ ਭੇਖ ਅਪਾਰ, ਦਿਸ ਕਿਸੇ ਨਾ ਆਈਆ। ਸ਼ਬਦ ਖੰਡ ਬ੍ਰਹਮੰਡ ਲਏ ਉਸਾਰ, ਜੇਰਜ ਅੰਡ ਉਤਪਜ ਸਮਾਈਆ। ਸ਼ਬਦ ਵੰਡ ਸਿਰਜਨਹਾਰ ਸਮਰੱਥ, ਪ੍ਰਭ ਆਪਣੇ ਹੱਥ ਰਖਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸ਼ਬਦ ਸ਼ਬਦੀ ਡੰਕ ਵਜਾਈਆ। ਸ਼ਬਦ ਡੰਕ ਸ਼ਬਦ ਨਗਾਰਾ, ਹਰ ਹਰ ਆਪ ਵਜਾਇਂਦਾ। ਉੱਚ ਮਹੱਲ ਅਟਲ ਮਨਾਰਾ, ਥਿਰ ਕਰ ਨਾਉ ਰਖਾਇਂਦਾ। ਆਦਿ ਪੁਰਖ ਨਿਰੰਜਨ ਕਰ ਪਿਆਰ, ਲੋਆਂ ਪੁਰੀਆਂ ਸ਼ਬਦ ਸੁਹਾਇਂਦਾ। ਇਕ ਇਕੱਲਾ ਏਕੰਕਾਰ, ਹਰ ਹਰ।